ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ।
ਅਸੀਂ ਵੀ ਠੀਕ ਠਾਕ ਆਂ।
ਤੁਸੀਂ ਤੇ ਲੱਭਣ ਈ ਡਏ ਜੇ ਠੀਕ ਐ।
ਹਾਂਜੀ।
ਤੇ ਅੱਜ ਕਿਹੜੀ ਤਿਆਰੀ ਚੱਲ ਰਹੀ ਐ, ਦੱਸੋ?
ਅੱਜ ਤਿਆਰੀ ਚੱਲਣ ਡਈ ਆ ਵੀ ਅੱਜ ਮੈਂ ਲੱਗੀ ਆਂ ਤੇਲ ਬਣਾਉਣ, ਘਰ ਦਾ ਤੇਲ, ਕੜ੍ਹੀ ਪੱਤੇ ਦਾ।
ਵਾਲਾਂ ਵਾਸਤੇ, ਹਨਾ?
ਕੜ੍ਹੀ ਪੱਤੇ ਦਾ ਤੇਲ ਆ।
ਕੜ੍ਹੀ ਪੱਤੇ ਦਾ ਤੇਲ ਵਾਲਾਂ ਵਾਸਤੇ। ਤੇ ਇਹ ਅਜਮਾਇਆ ਹੋਇਆ ਨੁਸਖਾ, ਨੁਸਖਾ ਕਹਿੰਦੇ ਨਾ?
ਮੇਰਾ ਅਜਮਾਇਆ ਹੋਇਆ ਨੁਸਖਾ, ਨੁਕਸਾ।
ਨੁਸਖਾ ਕਿ ਨੁਸਖਾ, ਪਤਾ ਨਹੀਂ ਕੀ ਕਹਿੰਦੇ ਆ। ਟ੍ਰੀਟਮੈਂਟ ਚੱਲ ਕਹਿ ਲਾ। ਵੀ ਇਹ ਉਹ ਹੈਗਾ ਵਾ। ਤੇ ਆਖਿਆ ਵੀ ਚਲੋ ਸ਼ੇਅਰ ਕਰ ਦਿੰਦੇ ਆਂ, ਕਈਆਂ ਭੈਣਾਂ ਨੇ ਪੁੱਛਿਆ ਵੀ ਹੈਗਾ ਵੀ ਕੋਈ
ਆਹੋ, ਵਿੱਚ ਕਾਫੀ ਕਮੈਂਟ ਆਏ ਵੀ ਤੁਸੀਂ ਆਪਣੇ ਬੱਚਿਆਂ ਦੇ ਵਾਲਾਂ ਨੂੰ ਕੀ ਲਾਉਂਦੇ ਓ, ਐਡੇ ਐਡੇ ਲੰਬੇ ਵਾਲ ਆ। ਤੇ ਵੈਸੇ ਤੇ ਉਹ ਦੱਸਦੇ ਆ ਵੀ ਲਾਉਂਦੇ ਜਿਹੜਾ ਕਿ ਨਹੀਂ ਅਸੀਂ ਸ਼ੁਰੂ ਤੋਂ ਮੈਂ ਉਹਨਾਂ ਨੂੰ ਲਾਉਂਦੀ ਰਹੀ ਆ Clinic plus shampoo.
clinic plus.
ਕੋਈ ਇਹੋ ਜਿਹਾ ਤੇਲ ਨਹੀਂ ਲਾਇਆ। ਤੇ ਸ਼ੁਰੂ ਤੋਂ ਜਦੋਂ ਛੋਟੇ ਹੁੰਦੇ ਸੀ, ਉਦੋਂ ਕਲੀਨਿਕ ਪਲੱਸ ਸ਼ੈਂਪੂ ਤੇ ਸਰ੍ਹੋਂ ਦਾ ਤੇਲ ਲਾਉਂਦੀ ਹੁੰਦੀ, ਮਾਲਿਸ਼ ਕਰਦੀ ਹੁੰਦੀ ਸੀ ਚੰਗੀ ਤਰ੍ਹਾਂ ਵਾਲਾਂ ਨੂੰ।
ਸਰ੍ਹੋਂ ਦਾ ਤੇਲ ਕਿ ਸ਼ਾਂਤੀ ਆਮਲਾ?
ਪਹਿਲਾਂ ਸਰ੍ਹੋਂ ਦਾ ਤੇਲ ਚੱਲਦਾ ਸੀ ਜਦੋਂ ਛੋਟੇ ਬੱਚੇ ਹੁੰਦੇ ਸੀ।
ਅੱਛਾ।
ਤੇ ਉਦੋਂ ਤੇ ਇਹ ਹੁੰਦਾ ਸੀ ਵੀ ਤਾਂ ਕਲੀਨਿਕ ਪਲੱਸ ਤੇ ਸਰ੍ਹੋਂ ਦਾ ਤੇਲ ਲਾਈਦਾ ਸੀ। ਉਦੋਂ ਆਖੀਦਾ ਸੀ ਵੀ ਸ਼ੈਂਪੂ ਸਸਤਾ ਹੁੰਦਾ 1 ਰੁਪਏ ਦਾ, ਸਰ੍ਹੋਂ ਦਾ ਤੇਲ ਘਰ ਦਾ ਹੁੰਦਾ ਸੀ ਤੇ ਚਲੋ ਸਸਤੇ 'ਚ ਹੀ ਕਰ ਲਓ ਹਨਾ, ਕੰਮ ਸਾਰ ਲਓ। ਤੇ ਬਾਅਦ ਵਿੱਚ ਹੌਲੀ ਹੌਲੀ ਜਿਉਂ ਜਿਉਂ ਬੱਚੇ ਸਕੂਲ ਜਾਣ ਡੈ ਪਏ, ਜਵਾਨ ਹੋਣ ਡੈ ਪਏ, ਤਿਉਂ ਤਿਉਂ ਫਿਰ ਉਹਦੀ ਜਗ੍ਹਾ ਤੇ ਸਰ੍ਹੋਂ ਦਾ ਤੇਲ ਛੱਡ ਕੇ ਫਿਰ ਵਿੱਚ ਦੂਸਰਾ ਸ਼ਾਂਤੀ ਆਮਲਾ, ਡਾਬਰ ਆਮਲਾ, ਇਹ ਤੇਲ ਲਾਉਣ ਡੈ ਪਏ, ਵਿੱਚ ਮਿਕਸ ਕਰਨ ਡੈ ਪਈ ਮੈਂ ਅੱਧਾ ਸਰ੍ਹੋਂ ਦਾ, ਅੱਧਾ ਦਾ ਸ਼ਾਂਤੀ ਆਮਲਾ। ਫਿਰ ਹੁਣ ਸ਼ੈਂਪੂ ਉਹੀ ਰਿਹਾ ਵਾ, ਕਿਉਂਕਿ ਪਹਿਲਾਂ ਹੁੰਦਾ ਸੀ ਵੀ ਸਸਤਾ ਹੁੰਦਾ ਸੀ ਤਾਂ ਲਾਉਂਦੇ ਹਾਂ। ਹੁਣ ਵੱਡੇ ਹੋ ਗਏ ਆ, ਹੁਣ ਉਹ ਸ਼ੈਂਪੂ ਦੀ ਆਦਤ ਬਣ ਗਈ ਆ, ਹੁਣ ਹੋਰ ਕੋਈ ਉਹਨਾਂ ਨੂੰ ਪਸੰਦ ਹੀ ਨਹੀਂ ਆਉਂਦਾ ਜੇ ਹੋਰ ਕੋਈ ਲੈ ਆਈਏ ਤੇ। ਤੇ ਉਹ ਲਾਉਂਦੇ ਆ। ਤੇਲ ਦੇ ਵੈਸੇ ਇਹੋ ਜਿਹਾ ਕੋਈ ਚੱਕਰ ਨਹੀਂ ਵੀ ਕਦੀ ਰੰਗ ਬਰੰਗੇ ਜਾਂ ਤੇਲ ਜਾਂ ਸ਼ੈਂਪੂ ਲਾਇਆ ਹੋਏ। ਤੇ ਹੁਣ ਜਿਹੜਾ ਕਿ ਨਹੀਂ ਆਹ ਸਾਲ ਕੁ ਸ਼ੁਰੂ ਹੋ ਗਿਆ ਵਾ, ਸਾਲ ਕੁ ਮੈਂ ਆਹ ਘਰ ਦਾ ਤੇਲ ਬਣਾਉਣੀ ਆ ਤੇ ਇਹ ਮੈਂ ਲਾਉਂਦੀ ਆ, ਕਿਉਂਕਿ ਹੁਣ ਜਿਹੜੇ ਬੱਚੇ ਆ ਤੇਲ ਘੱਟ ਪਸੰਦ ਕਰਦੇ ਆ ਤੇ ਚੰਗੀ ਤਰ੍ਹਾਂ ਨਹੀਂ ਲਾਉਂਦੇ, ਜਿੱਦਾਂ ਮਤਲਬ ਕਿ ਸਕੂਲ ਜਾਣਾ, ਉੱਪਰ ਉੱਪਰ ਤੇਲ ਲਾ ਲੈਣਾ ਵਾ, ਮੁੱਢਾਂ 'ਚ ਨਹੀਂ ਲੱਗਦਾ ਤੇਲ। ਫਿਰ ਮੈਂ ਇਹ ਤੇਲ ਬਣਾਇਆ ਵਾ ਤੇ ਇਹ ਤੇਲ ਜਿੱਦਣ ਨਹਾਉਣਾ ਹੋਏ ਨਾ, ਉਦਣ ਇੱਕ ਦਿਨ ਪਹਿਲਾਂ ਜਾਂ 2-3 ਘੰਟੇ ਪਹਿਲਾਂ ਇਹਦੀ ਤੇਲ ਦੀ ਚੰਗੀ ਤਰ੍ਹਾਂ ਮਾਲਿਸ਼ ਕਰ ਦੇਣੀ ਆ, ਫਿਰ 2-3 ਘੰਟੇ ਰੱਖ ਕੇ ਫਿਰ ਉਹ ਸਿਰ ਧੋ ਲੈਂਦੀਆਂ ਵਾ।
ਤੇ ਇਹਦੇ ਨਾਲ ਵਾਕਈ ਜਿਨ੍ਹਾਂ ਜਿਨ੍ਹਾਂ ਨੂੰ ਦੱਸਿਆ ਫਰਕ ਵੀ ਪਿਆ ਵਾ।
ਹਾਂ, ਤੇ ਇਹਦੇ ਨਾਲ ਮੈਂ ਆਪ ਖੁਦ ਲਾਉਣੀ ਆ ਤੇ ਮੈਨੂੰ ਬੜਾ ਫਰਕ ਲੱਗਾ। ਸ਼ੁਰੂ ਸ਼ੁਰੂ ਤੇ ਵਾਲ ਲੱਗਾ ਸੀ ਵੀ ਜਿੱਦਾਂ ਝੜਦੇ ਆ, ਪਰ ਨਹੀਂ, ਬੜਾ ਵਧੀਆ, ਮੈਨੂੰ ਆਪਣੇ ਆਪ 'ਚ ਲੱਗਦਾ ਵੀ ਮੇਰੇ ਵਾਲ ਵਧੇ ਆ ਤੇ ਥੋੜੇ ਸੰਘਣੇ ਵੀ ਹੋਏ ਆ। ਬਾਕੀ ਪੱਕਾ ਨਹੀਂ ਪਤਾ ਵੀ ਹਰ ਇੱਕ ਤੇ ਅਸਰ ਕਰੇ।
ਹਾਂ, ਜਿਹੜੀ ਮੇਨ ਗੱਲ ਇਹ ਹੁੰਦੀ ਆ ਵੀ ਕਈਆਂ ਨੂੰ ਸੂਟ ਚੀਜ਼ ਕਰਦੀ ਆ, ਕਈਆਂ ਨੂੰ ਨਹੀਂ ਕਰਦੀ, ਸਰੀਰ ਦੇ ਹਿਸਾਬ ਨਾਲ ਹੁੰਦਾ ਵਾ ਹਨਾ। ਹੋ ਸਕਦਾ ਕਈਆਂ ਦੇ ਲਾਉਣ ਨਾਲ ਝੜ ਜਾਣ ਤੇ ਹੋ ਸਕਦਾ ਕਈਆਂ ਦੇ ਵਧ ਜਾਣ।
ਨਹੀਂ, ਇਹ ਆ ਵੀ ਇਹ ਸਾਰੀਆਂ ਚੀਜ਼ਾਂ ਘਰੇਲੂ ਆ, ਇਹਦਾ ਜੇ ਫਾਇਦਾ ਨਹੀਂ ਨਾ ਹੋਣਾ ਤੇ ਇਹਦਾ ਕੋਈ ਨੁਕਸਾਨ ਵੀ ਨਹੀਂ ਹੋਣਾ।
ਪੱਕੀ ਗੱਲ?
ਹਾਂ, ਇਹ ਗੱਲ ਪੱਕੀ ਆ।
ਵੇਖ ਲਾ, ਬਾਅਦ 'ਚ ਤੈਨੂੰ ਕੱਲ੍ਹ ਕਹਿਣਾ।
ਨਹੀਂ, ਨਹੀਂ, ਇਹਦੇ 'ਚ ਅਸੀਂ ਕੋਈ ਬਜ਼ਾਰੀ ਚੀਜ਼ ਥੋੜੀ ਕੋਈ ਪਾਉਣੀ ਆ।
ਨਹੀਂ, ਫਿਰ ਵੀ ਕਈਆਂ ਨੂੰ ਚੀਜ਼ ਸੂਟ ਕਰਦੀ, ਮੈਂ ਤੈਨੂੰ ਕਹਿਣਾ ਵੀ ਕਈਆਂ ਨੂੰ ਐਲਰਜੀ ਹੋ ਸਕਦੀ ਇਹ ਤੋਂ।
ਆਹੋ, ਇਹ ਹੋ
ਝੜ ਵੀ ਸਕਦੇ ਆ। ਮੈਂ ਤਾਂ ਕਹਿਣਾ ਵੀ ਆਪੋ ਆਪਣੇ ਤਰੀਕਾ ਦੱਸਣ ਲੱਗੀ, ਆਪੋ ਆਪਣਾ ਹਿਸਾਬ ਕਿਤਾਬ ਲਾ ਕੇ ਤੇ ਨਾ ਇਹਦੀ ਨਾ ਮੰਨਿਓ ਤੇ ਆਪੋ ਆਪਣਾ ਹਿਸਾਬ ਕਿਤਾਬ ਲਾ ਕੇ ਤੇ ਫਿਰ ਵਰਤਿਓ।
ਜੇ ਮੰਨਣੀ ਆ ਤਾਂ ਹੀ ਤੇ ਮੈਂ ਡਈ ਆ ਦੱਸਣ ਵੀ ਏਦਾਂ
ਮੈਂ ਕਈਆਂ ਨੂੰ ਫਾਇਦਾ ਦੇ ਸਕਦਾ ਵਾ।
ਆਹੋ, ਨਹੀਂ।
ਬਾਕੀ ਦੱਸ ਦਿੰਦੇ ਆ ਵੀ ਕਿੱਦਾਂ ਬਣਦਾ ਇਹ ਬੂਟਾ ਹੈਗਾ ਵਾ ਕੜ੍ਹੀ ਪੱਤੇ ਦਾ।
ਕੜ੍ਹੀ ਪੱਤੇ ਦਾ।
ਘਰ ਵਿੱਚ ਈ ਬੂਟਾ ਲੱਗਾ ਵਾ ਤੇ ਛੋਟੇ ਛੋਟੇ ਸਾਡੇ ਘਰ ਵਿੱਚ ਵੈਸੇ ਕਿੰਨੇ ਬੂਟੇ ਹੈਗੇ ਆ।
ਇਹਦੇ ਨਾ ਆਹ ਵੇਖੋ, ਬੀ ਪੱਕਣ ਡੈ ਪਏ ਆ। ਆਹ ਜਿਹੜੇ ਕਾਲੇ ਬੀ ਹੋ ਜਾਂਦੇ ਨਾ, ਜਦੋਂ ਇਹ ਕਿਰ ਜਾਣੇ ਆ, ਇਹ ਫੇਰ ਥੱਲੇ ਬੂਟੇ ਬੂਟੇ ਹੋ ਜਾਂਦੇ, ਪੁੱਟ ਪੁੱਟ ਕੇ ਸੁੱਟਣੇ ਪੈਂਦੇ, ਇੱਥੋਂ ਤੱਕ ਵੀ ਇੰਨੇ ਜ਼ਿਆਦਾ ਪੌਦੇ ਹੋ ਜਾਂਦੇ ਇਹਦੇ ਛੋਟੇ ਛੋਟੇ। ਤੇ ਪੱਤੇ ਮੈਂ ਲੱਗੀ ਆਂ ਤੋੜਨ, ਉਦਾਂ ਤੇ ਇਹਨਾਂ ਨੂੰ ਧੋ ਲਈ ਦਾ ਵਾ, ਪਰ ਮੈਨੂੰ ਲੱਗਦਾ ਨਹੀਂ ਵੀ ਧੋਣ ਦੀ ਲੋੜ ਪੈਣੀ, ਕਿਉਂਕਿ ਮੀਂਹ ਪਿਆ ਸੀ ਤੇ ਉਹਦੇ ਨਾਲ ਪੱਤੇ ਬੜੇ ਸੋਹਣੇ ਸਾਫ਼ ਹੋਏ ਆ। ਤੇ ਧੋਵਾਂਗੇ ਤੇ ਫੇਰ ਸੁਕਾਉਣੇ ਵੀ ਪੈਣੇ ਆ, ਘੜੀ ਲੱਗ ਜਾਣੀ ਆ। ਤੇ ਬੜੇ ਸੋਹਣੇ ਪੱਤੇ ਸਾਫ਼ ਆ।
ਹੁਣੇ ਬਣਾ ਕੇ ਦੱਸ ਦੇਣਾ ਵਾ ਵੀ ਕਿੱਦਾਂ ਬਣਦਾ ਵਾ।
ਹਾਂਜੀ।
ਕੜ੍ਹੀ ਪੱਤੇ ਦਾ।
ਮੇਰੇ ਕੋਲ ਤਾਂ ਤੇਲ
ਪੱਤੇ ਜਿਹੜੇ ਆ ਤੋੜ ਲੈਣੇ ਆ।
ਮੇਰੇ ਕੋਲ ਤਾਂ ਤੇਲ ਹੈਗਾ ਵਾ, ਬੋਤਲ ਭਰੀ ਆ, ਜੇ ਮੈਂ ਵਾਹਵਾ ਬਣਾ ਲਿਆ ਸੀ ਤੇ ਉਹ ਮੇਰੀ ਸਿਸਟਰ ਆਈ ਆ, ਮੇਰੇ ਵੱਲ ਵੇਖ ਕੇ ਉਹਨਾਂ ਨੇ ਆਪ ਤੇਲ ਲਾਇਆ ਤੇ ਉਹਨਾਂ ਨੂੰ ਬੜਾ ਫਾਇਦਾ ਲੱਗਾ ਤੇਲ ਲਾਉਣ ਦਾ। ਤੇ ਹੁਣ ਉਹਨਾਂ ਦੇ ਆਹ ਕੜ੍ਹੀ ਪੱਤਾ ਜਿਹੜਾ ਸ਼ਹਿਰਾਂ 'ਚ ਘੱਟ ਹੁੰਦਾ ਵਾ, ਉਹ ਆਏ ਸੀ ਤੇ ਉਹ ਆਂਹਦੇ ਸੀ ਵੀ ਮੈਨੂੰ ਚਾਹੀਦਾ ਕੜ੍ਹੀ ਪੱਤਾ, ਤੇ ਮੈਂ ਕਿਹਾ ਚੱਲ ਤੇਲ ਈ ਬਣਾ ਕੇ ਦੱਸ ਦਿੰਨੇ ਆਂ ਤੇ ਨਾਲੇ ਤੇਲ ਬਣਾ ਕੇ ਉਹਨੂੰ ਦੇ ਦਿੰਨੇ ਆਂ, ਨਾਲ ਲੈ ਜਾਣਗੇ ਤੇਲ। ਤਾਂ ਕਰਕੇ ਹੁਣ ਬਣਾਉਣ ਲੱਗੀ ਆਂ।
ਤੇ ਚਲੋ ਕਰਦੇ ਆਂ ਸ਼ੁਰੂ ਇਹਨੂੰ ਵੀ ਇਹ ਬਣਦਾ ਕਿੱਦਾਂ, ਅਸਲ ਵਿੱਚ ਇਹਨੂੰ ਬਣਾਈ ਦਾ ਕਿੱਦਾਂ ਵਾ। ਪੱਤੇ ਸਿੰਪਲ ਤੋੜ ਕੇ ਇਹਨੂੰ ਗਰਮ ਕਰਨੇ ਆ ਨਾ?
ਆਹੋ, ਪੱਤੇ ਤੋੜ ਕੇ ਤੇਲ 'ਚ ਈ ਪਾਉਣੇ ਬਸ।
ਚਲੋ ਪਹਿਲਾਂ ਪੱਤੇ ਤੋੜ ਲਓ ਤੇ ਫੇਰ ਅਗਲਾ ਪ੍ਰੋਸੈਸ।
ਬੜੇ ਇੰਨੇ ਕੁ। ਚਲੋ ਬਾਹਰ ਇੱਥੇ ਬਣਾ ਲੈਨੇ ਭੱਠੀ ਤੇ, ਹਨਾ, ਅੰਦਰ ਗਰਮੀ ਬੜੀ ਆ।
ਇੱਥੇ ਉਦਾਂ ਗਰਮੀ ਬੜੀ ਅੰਦਰ। ਇਹ ਤੇਲ ਬਣਨ ਲੱਗਾ ਕਿ ਸਬਜ਼ੀ ਬਣਨ ਲੱਗੀ ਐ?
ਬਣ ਤੇ ਤੇਲ ਈ ਲੱਗਾ ਵਾ, ਪਰ ਸਮਾਨ ਸਬਜ਼ੀ ਵਾਲਾ ਪੈਣਾ ਵਿੱਚ।
ਆਲੂ ਵੀ ਪੈਣੇ ਆ?
ਨਹੀਂ, ਆਲੂ ਨਹੀਂ ਪੈਣੇ।
ਹਾਂ।
ਇਹਦੇ ਵਿੱਚ ਪੈਣੇ ਆ ਪਿਆਜ਼ ਤੇ ਲਸਣ। ਅੱਛਾ। ਤੇ ਅਦਰਕ ਹੈ ਨਹੀਂ, ਨਹੀਂ ਤੇ ਅਦਰਕ ਵੀ ਪਾ ਲਈ ਦਾ। ਤੜਕਾ ਪੂਰਾ ਲੱਗਣਾ, ਵਿੱਚ ਮਿਰਚ ਵੀ ਪੈਣੀ, ਕਾਲੀ ਮਿਰਚ ਥੋੜ੍ਹੀ ਜਿਹੀ। ਦੋ ਚਾਰ ਦਾਣੇ ਕਾਲੀ ਮਿਰਚ ਦੇ ਪਾਉਣੇ, ਜ਼ਿਆਦਾ ਨਹੀਂ।
ਤਾਂ ਈ ਮੈਂ ਬਾਰ-ਬਾਰ ਕਹਿਣਾ, ਜੇ ਕਿਸੇ ਨੂੰ ਸਿਖਾਊਗਾ ਤੇ ਉਹ ਲਾਇਓ, ਨਹੀਂ ਤੇ ਇਹਦੇ ਆਖੇ ਨਾ ਲੱਗਿਓ।
ਨਹੀਂ, ਇਹ ਮੈਂ ਅੱਗੇ ਵਰਤਿਆ ਵਾ, ਸਾਲ ਹੋ ਗਿਆ ਮੈਨੂੰ ਤੇਲ ਵਰਤਦੀ ਨੂੰ ਇਹ। ਇਹ ਤੇਲ ਬਣਾ ਕੇ ਮੈਂ ਥੋੜ੍ਹਾ ਜਿਹਾ ਇੱਕ ਸ਼ੀਸ਼ੀ ਥੋੜ੍ਹਾ ਜਿਹਾ ਨਿੱਕੀ ਜਿਹੀ ਸੰਦੀਪ ਦੀਦੀ ਨੂੰ ਵੀ ਦਿੱਤਾ ਸੀ, ਪਰ ਇਹ ਆ ਵੀ ਉਹਨਾਂ ਦਾ ਟਾਈਮ ਈ ਨਹੀਂ ਲੱਗਦਾ ਲਾਉਣ ਦਾ। ਉਹਨਾਂ ਨੇ ਕਿਹਾ ਸੀ ਵੀ ਤੁਸੀਂ ਵੀ ਲਾਇਓ, ਪਰ ਦੋ ਚਾਰ ਵਾਰੀ ਉਹਨਾਂ ਨੇ ਲਾਇਆ, ਉਹਨਾਂ ਦਾ ਟਾਈਮ ਈ ਨਹੀਂ ਲੱਗਦਾ ਲਾਉਣ ਦਾ, ਸਾਰੀ ਦਿਹਾੜੀ ਤੇ ਬਿਜ਼ੀ ਰਹਿੰਦੇ ਨੇ।
ਇੰਨੇ ਕੁ ਪੱਤੇ ਲੈਣੇ, ਵਿੱਚ ਦੋ ਗੰਢੇ ਪਾ ਲੈਣੇ ਆ, ਲਸਣ ਪਾ ਲੈਣਾ, ਇੱਕ ਗੰਢਾ ਵਾ?
ਇਹ ਤੇਲ ਦੇ ਹਿਸਾਬ ਨਾਲ ਪੱਤੇ ਲਏ ਆ, ਕਿਉਂਕਿ ਮੈਂ ਅੱਗੇ ਤੇਲ ਸ਼ੀਸ਼ੀ ਬਣਾਇਆ ਵਾ, ਇਹ ਸਿਰਫ ਥੋੜ੍ਹਾ ਜਿਹਾ ਤੇਲ ਹੁਣ ਬਣਾਉਣਾ ਵਾ ਦੱਸਣ ਦੇ ਮਾਰਿਆਂ, ਤੇ ਕੁਛ ਉਹਨੇ ਖੜਨਾ ਵਾ ਜਿੰਨਾ ਕੁ ਖੜ ਸਕਦੀ ਏਦਾਂ। ਤੇ ਇੱਕ ਪਿਆਜ਼ ਲਿਆ ਵਾ, ਪਿਆਜ਼ ਨਾ ਇਹ ਆ ਵੀ ਚੁੱਭਦਾ ਏ ਥੋੜ੍ਹਾ ਸਿਰ ਤੇ, ਇਸ ਕਰਕੇ ਮੈਂ ਇੱਕੋ ਪਿਆਜ਼ ਲਿਆ, ਦੋ ਤਿੰਨ ਵੀ ਲੈ ਸਕਦੇ ਆ। ਇੱਕ ਜਿਹੜੀ ਗੰਢੀ ਹੁੰਦੀ ਲਸਣ ਦੀ ਉਹ ਲਈ ਆ, ਉਹ ਛਿੱਲ ਲਈਆਂ ਵਾ। ਅਦਰਕ ਹੁਣ ਹੈ ਨਹੀਂ, ਨਹੀਂ ਤੇ ਅਦਰਕ ਵੀ ਪਾ ਲਈ ਦਾ। ਇਹ ਜਿੱਦਾਂ ਤੇਲ ਅਦਰਕ ਚੰਗਾ ਹੁੰਦਾ, ਜਿਹੜਾ ਪਿਆਜ਼ ਵਾ ਨਾ, ਇਹ ਜਿੱਦਾਂ ਕਈ ਵਾਰੀ ਪਿਆਜ਼ਾਂ ਦਾ ਤੇਲ ਨਹੀਂ ਹੁੰਦਾ ਸਿਰ ਨੂੰ ਲਾਈ ਦਾ ਵਾ, ਵਾਲ ਕਾਲੇ ਕਰਨ ਵਾਸਤੇ ਮੈਂ ਸੁਣਿਆ, ਤਾਂ ਕਰਕੇ ਇਹ ਵਿੱਚ ਚੀਜ਼ਾਂ ਪਾਈ ਦੀਆਂ ਵਾ। ਬਾਕੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਘਰੇਲੂ ਆ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਉਦਾਂ ਵੀ ਲੋਕੀ ਆ ਕੱਚੀਆਂ ਖਾਂਦੇ ਨੇ ਹਨਾ, ਕਈ ਲਸਣ ਦੀਆਂ ਤੁਰੀਆਂ ਆਪਣੇ ਸਰੀਰ
ਨਹੀਂ, ਪਰ ਇਹ ਆ ਕਿ ਕਿਸੇ ਨੂੰ ਗੰਢੇ ਤੋਂ ਐਲਰਜੀ ਹੋ ਸਕਦੀ
ਆਹੋ, ਜਿਹਨੂੰ ਕਿਸੇ ਨੂੰ ਆਪਣਾ ਸਰੀਰ ਦਾ ਹਿਸਾਬ ਆ, ਉਹ ਵੇਖ ਸਕਦਾ ਵੀ ਜੇ ਕਿਸੇ ਨੂੰ ਐਲਰਜੀ ਆ। ਪਰ ਇਹ ਏਦਾਂ ਇਹ ਆ ਵੀ ਲਾਉਣਾ ਸਿਰ 'ਚ ਈ ਆ ਇਹ, ਤੇ ਵਾਲਾਂ ਦੇ ਵਿੱਚ ਈ ਲਾਉਣਾ ਵਾ। ਜੇ ਤੇ ਕਿਸੇ ਨੂੰ ਸੁਖਾਉਂਦਾ ਵਾ, ਰਾਤ ਨੂੰ ਲਾ ਕੇ ਸਵੇਰ ਨੂੰ ਸਿਰ ਧੋ ਲੇ, ਜੇ ਨਹੀਂ ਤੇ ਫੇਰ ਸਵੇਰ ਨੂੰ 2 ਕੁ ਘੰਟੇ ਵਾਸਤੇ ਲਾ ਕੇ ਤੇ ਫੇਰ ਸਿਰ ਧੋ ਲੇ।
ਚਲੋ ਜੀ।
ਤਿਆਰੀ ਹੋ ਗਈ।
ਪਿਆਜ਼ ਵੀ ਕੱਟ ਲਏ, ਸਾਰੀ ਤਿਆਰੀ ਹੋ ਗਈ। ਇੱਧਰ ਮੈਂ ਆਪਣਾ ਕੰਮ ਵੀ ਮੁਕਾ ਤਾ। ਇੱਧਰ ਮੈਂ ਬਣਾ ਦਿੰਨੇ ਆਂ, ਛਾਂ ਹੈਗੀ ਆ ਅਜੇ, ਉਦਾਂ ਬਾਹਰ ਈ ਕਰਦਾ।
ਅੰਦਰ ਗਰਮੀ ਬੜੀ, ਅੰਦਰ ਵੜਿਆ ਨਹੀਂ ਜਾਂਦਾ।
ਰਸੋਈ 'ਚ ਤੇ ਗਰਮੀ ਬਹੁਤ ਆ।
ਚਲੋ ਜੀ।
ਸਮਾਨ ਦੱਸ ਕੀ ਕੀ ਪਾਇਆ ਵਿੱਚ?
ਸਮਾਨ ਇਹ ਆ ਵੀ ਤੇਲ ਵਾ, ਪਹਿਲਾਂ ਤੇਲ ਲਿਆ ਮੈਂ, ਅੱਧਾ ਲੀਟਰ ਤੇਲ ਐ। ਨਹੀਂ, ਆਹੋ, ਅੱਧਾ ਕਿਲੋ ਦੀ ਗੜਵੀ ਐ। ਇਹ ਤੇਲ ਪਾਇਆ ਵਾ। ਇਹਦੋਂ ਬਾਅਦ ਵਿੱਚ ਇੱਕ ਕੜ੍ਹੀ ਪੱਤਾ ਏ ਤੇ ਵਿੱਚ ਪਿਆਜ਼ ਤੇ ਲਸਣ ਪਾਉਣ ਲੱਗੀ ਆਂ। ਅਦਰਕ ਹੈ ਨਹੀਂ, ਉਹ ਵੀ ਪਾ ਸਕਦੇ ਆ। ਹਾਂ। ਬਾਕੀ ਲੌਂਗ ਪਾਏ ਥੋੜ੍ਹੇ ਜਿਹੇ, ਚਾਰ ਕੁ ਲੌਂਗ, ਚਾਰ ਛੇ ਲੌਂਗ ਆਏ। ਲੌਂਗਾਂ ਦਾ ਤੇਲ ਵੀ ਵਧੀਆ ਹੁੰਦਾ ਏ, ਲੌਂਗ ਵੀ ਵਿੱਚ ਪਾਉਣੇ ਵੀ ਅਸਰ ਕਰਦੇ। ਤੇ ਕਲੌਂਜੀ ਲਈ ਆ।
ਕਲੌਂਜੀ?
ਕਲੌਂਜੀ ਥੋੜ੍ਹੀ ਜਿਹੀ ਪਾਉਣੀ ਆ।
ਨਾਂ ਇਹੀ ਆ?
ਹਾਂ, ਕਲੌਂਜੀ ਬੋਲਦੇ ਇਹਨੂੰ।
ਠੀਕ ਆ।
ਤੇ ਇੱਕ ਆਹ ਮੇਥੇ ਹੁੰਦੇ ਆ ਜਿਹੜੇ।
ਅੱਛਾ।
ਮੇਥੇ ਪਾਉਣੇ ਆ। ਬਾਕੀ ਕੜ੍ਹੀ ਪੱਤੇ ਦਾ ਤੇਲ ਆ, ਕਈਆਂ ਨੂੰ ਪਤਾ ਵਾ, ਮਤਲਬ ਕਿ ਇਹ ਵੀਡੀਓ ਆਉਂਦੀਆਂ ਰਹਿੰਦੀਆਂ ਵਾ ਵੀ ਕੀ ਕੀ ਪੈਂਦਾ, ਕੀ ਕੀ ਨਹੀਂ ਪੈਂਦਾ, ਇਹ ਸਾਰਿਆਂ ਨੂੰ ਜਾਣਕਾਰੀ ਹੁੰਦੀ ਆ।
ਪੱਤੇ ਪਾਉਣੇ ਪਹਿਲਾਂ ਵਿੱਚ?
ਹਾਂਜੀ, ਪਹਿਲਾਂ ਪੱਤੇ ਪਾ ਲੈਣੇ। ਪੱਤੇ ਬਿਲਕੁਲ ਸਾਫ਼ ਆ, ਜੇ ਤੇ ਘੱਟੇ ਨਾਲ ਭਰੇ ਆ, ਇਹਨਾਂ ਨੂੰ ਧੋ ਕੇ ਸੁਕਾਉਣੇ ਚਾਹੀਦੇ ਆ, ਕਿਉਂਕਿ ਸਾਡੇ ਮੀਂਹ ਪਿਆ ਸੀ ਤੇ ਪੱਤੇ ਬੜੇ ਸੋਹਣੇ ਸਾਫ਼ ਆ, ਧੋਣ ਦੀ ਲੋੜ ਨਹੀਂ ਪਈ। ਜੇ ਅਸੀਂ ਧੋ ਲਾਂਗੇ ਨਾ, ਫਿਰ ਉੱਤੇ ਘੱਟਾ ਜਿਹੜਾ ਹੁੰਦਾ ਉਹ ਨਹੀਂ ਵਿੱਚ ਰਚਦਾ, ਉਹਦਾ ਘੱਟਾ ਰਚ ਜਾਂਦਾ। ਥੋੜ੍ਹਾ ਜਿਹਾ ਹੋਰ ਹੋ ਗਿਆ ਗਰਮ ਇਹਨੂੰ। ਇੰਨੇ ਕੁ ਪੱਤੇ ਲਏ ਮੈਂ ਆਪਣੇ ਆਈਡੀਆ ਨਾਲ, ਬਾਕੀ ਵੱਧ ਘੱਟ ਵੀ ਕਰ ਸਕਦੇ ਹੋ। ਮੈਂ ਤੇਲ ਲਾਉਣੀ ਆ ਜਦੋਂ ਤੇ ਮੈਂ ਕਦੀ ਨਾ ਦੂਸਰਾ ਤੇਲ ਨਹੀਂ ਲਾਇਆ, ਮਤਲਬ ਕਿ ਨਹਾਉਣ ਤੋਂ ਬਾਅਦ ਸਿਰ ਨੂੰ ਤੇਲ ਨਹੀਂ ਲਾਇਆ। ਕਈਆਂ ਦੀ ਸਕਿਨ ਆਇਲੀ ਹੁੰਦੀ ਨਾ, ਐਵੇਂ ਆ, ਤੇ ਨਹਾਉਣ ਤੋਂ ਬਾਅਦ ਮੈਂ ਤੇਲ ਨਹੀਂ ਲਾਉਂਦੀ। ਨਹਾਉਣ ਤੋਂ ਪਹਿਲਾਂ ਜਦੋਂ ਇਦਾਂ ਤੇਲ ਲਾ ਲਈਏ ਨਾ, ਬਾਅਦ ਵਿੱਚ ਜਦੋਂ ਸ਼ੈਂਪੂ ਨਾਲ ਸਿਰ ਨਹਾ ਲੈਣਾ, ਬਾਅਦ ਵਿੱਚ ਵਾਲ ਨਾ ਸਿਲਕੀ ਜਿਹੇ ਹੋ ਜਾਂਦੇ ਆ ਤੇ ਸਾਰਾ ਹਫ਼ਤਾ ਲੰਘ ਜਾਂਦਾ, ਤੇਲ ਲਾਉਣ ਦੀ ਲੋੜ ਨਹੀਂ ਪੈਂਦੀ। ਉਹਨਾਂ ਵਾਸਤੇ ਵਧੀਆ। ਤੇ ਜੇ ਨਹਾਉਣ ਤੋਂ ਬਾਅਦ ਵੀ ਲਾਉਣਾ ਹੋਏ ਤਾਂ ਵੀ ਅਸੀਂ ਥੋੜ੍ਹਾ ਜਿਹਾ ਤੇਲ ਲਾ ਸਕਦੇ ਆਂ, ਏਡੀ ਕੋਈ ਗੱਲ ਨਹੀਂ ਹੁੰਦੀ। ਬਸ ਇਹ ਆ ਵੀ ਪਿਆਜ਼ ਦੀ ਸਮੈਲ ਆਉਂਦੀ ਆ, ਜੇ ਉਹ ਕਿਸੇ ਨੇ ਪਿਆਜ਼ ਨਹੀਂ ਪਾਉਣਾ ਤੇ ਨਾ ਵੀ ਪਾਏ ਤਾਂ ਵੀ ਕੋਈ ਗੱਲ ਨਹੀਂ।
ਤਾਂ ਵੀ ਚੱਲ ਜਾਂਦਾ ਵਾ?
ਹਾਂ, ਇਹ ਆਪਣੀ ਮਰਜ਼ੀ ਹੁੰਦੀ, ਜਿੱਦਾਂ ਹੁਣ ਕਹਿੰਦੇ ਆ ਵੀ ਕਈਆਂ ਨੂੰ ਕਿਸੇ ਚੀਜ਼ ਤੋਂ ਅਲਰਜੀ ਹੁੰਦੀ ਆ, ਵੀ ਜਿਹੜੀ ਚੀਜ਼ ਅਸੀਂ ਨਹੀਂ ਪਾਉਣੀ ਉਹ ਨਹੀਂ ਵੀ ਪਾ ਸਕਦੇ। ਬਾਕੀ ਆਹ ਤੇ ਚੀਜ਼ਾਂ ਜ਼ਰੂਰੀ ਹੁੰਦੀਆਂ, ਤਾਂ ਹੀ ਤੇਲ ਬਣਦਾ ਵਾ। ਲੌਂਗ ਪਾ ਲਏ ਆ, ਕਾਲੀ ਮਿਰਚ ਪਾਈ ਦੀ ਵਿੱਚ ਥੋੜ੍ਹੇ ਜਿਹੇ ਚਾਰ ਪੰਜ ਦਾਣੇ, ਪਰ ਉਹ ਹੁਣ ਮਸਾਲਾ ਪੀਸਿਆ ਗਿਆ ਸੀ, ਤਾਂ ਕਰਕੇ ਉਹ ਮੈਂ ਪਾਈ ਨਹੀਂ। ਆਹ ਕਲੌਂਜੀ ਆ, ਇਹਨੂੰ ਬੋਲਦੇ ਆ, ਕਾਲੇ ਰੰਗ ਦੀ ਕਲੌਂਜੀ ਹੁੰਦੀ ਏ। ਇਹ ਇੰਨੀ ਕੁ ਪਾ ਲੈਣੀ ਆ, 2 ਕੁ ਚਮਚੇ ਦੇ ਕਰੀਬ। ਤੇ ਮੇਥੇ ਜਿਹੜੇ ਆ, ਇਹ ਵੀ ਪਾ ਲੈਣੇ ਆ, ਇੰਨੇ ਕੁ ਮੇਥੇ ਪਾ ਲੈਣੇ ਆ। ਜੇ ਵੱਧ ਤੇਲ ਆ ਤਾਂ ਵੱਧ ਪਾਉਣੇ, ਇਦਾਂ ਮੈਂ 2 ਕੁ ਚਮਚੇ ਦੇ ਕਰੀਬ ਪਾਏ ਆ। ਬਾਕੀ ਲਸਣ ਤੇ ਪਿਆਜ਼ ਵੀ, ਪਿਆਜ਼ ਭਾਵੇਂ ਵੱਧ ਵੀ ਪਾਓ, ਭਾਵੇਂ ਥੋੜ੍ਹਾ ਪਾਓ, ਜੇ ਚੁੱਭਦਾ ਵਾ। ਮੈਂ ਪਿਛਲੀ ਵਾਰੀ ਜਿਹੜਾ ਤੇਲ ਬਣਾਇਆ ਸੀ, ਉਹਦੇ ਵਿੱਚ ਪਿਆਜ਼ ਪਾਇਆ ਸੀ, ਉਹ ਥੋੜ੍ਹਾ ਸਿਰ 'ਚ ਚੁੱਭਦਾ ਸੀ, ਇਸ ਕਰਕੇ ਮੈਂ ਦੂਜੀ ਵਾਰੀ ਜਿਹੜਾ ਤੇਲ ਬਣਾਇਆ ਸੀ, ਉਹਦੇ ਵਿੱਚ ਪਿਆਜ਼ ਥੋੜ੍ਹਾ ਪਾਇਆ ਸੀ, ਬਿਲਕੁਲ ਇੱਕ ਛੋਟਾ ਜਿਹਾ ਪਿਆਜ਼ ਪਾਇਆ ਸੀ, ਤਾਂ ਕਰਕੇ। ਬਾਕੀ ਇਹਨਾਂ ਨੂੰ ਰਿੰਨ੍ਹੀ ਜਾਣਾ ਵਾ, ਸਿਮ ਤੇ ਕਰ ਲੈਣਾ ਵਾ ਤੇ ਅੱਧਾ ਘੰਟਾ, ਪੌਣਾ ਘੰਟਾ ਇਹਨਾਂ ਨੂੰ ਚੰਗੀ ਤਰ੍ਹਾਂ ਰਿੰਨ੍ਹਣਾ ਤੇਲ ਦੇ ਵਿੱਚ, ਕਿ ਜਿਹੜਾ ਰਿੱਝ ਰਿੱਝ ਕੇ, ਰਿੱਝ ਰਿੱਝ ਕੇ, ਕੜ੍ਹ ਕੜ੍ਹ ਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਵਾ ਅਸਰ ਨਿਕਲ ਜੇ ਤੇਲ ਦੇ ਵਿੱਚ।
ਰਚ ਜੇ ਕਿ?
ਰਚ ਜੇ ਅਸਰ, ਉਹੀ ਤੇਲ ਦੇ ਵਿੱਚ ਅਸਰ ਨਿਕਲ ਜੇ ਇਹਨਾਂ ਚੀਜ਼ਾਂ ਦਾ, ਪੈ ਜੇ ਇਸ ਹਿਸਾਬ ਨਾਲ।
ਮੈਂ ਤੇਲ ਜਿਹੜਾ ਬਣਾਇਆ ਉਹ ਵੀ ਦੱਸਾਂਗੀ ਵੀ ਮੈਂ ਆਪਣਾ ਵੱਖਰੀ ਸ਼ੀਸ਼ੀ ਬਣਾ ਕੇ ਰੱਖੀ ਏ ਜਿਹੜੀ, ਤੇ ਉਹ ਹੁਣ ਅਸੀਂ ਵਰਤਦੇ ਆਂ, ਬੱਚਿਆਂ ਦੇ ਵੀ ਵਰਤਦੇ ਆਂ। ਤੇ ਵੈਸੇ ਫੇਰ ਇੱਕ ਵਾਰੀ ਦੱਸ ਦਿੰਦੇ ਆਂ ਵੀ ਜਿਹੜੇ ਬੱਚਿਆਂ ਬਾਰੇ ਪੁੱਛਦੇ ਵੀ ਤੁਹਾਡੇ ਬੱਚਿਆਂ ਦੇ ਵਾਲਾਂ ਦੀ ਜਿਹੜੀ ਲੈਂਥ ਬੜੀ ਲੰਬੀ ਆ, ਵੀ ਕੀ ਲਗਾਉਂਦੇ ਓ? ਇਹੋ ਜਿਹਾ ਕੁਛ ਨਹੀਂ ਲਾਈਦਾ, ਸਿੰਪਲ 1 ਰੁਪਏ ਵਾਲਾ ਸ਼ੈਂਪੂ ਹੁੰਦਾ ਕਲੀਨਿਕ ਪਲੱਸ, ਉਹ ਹਮੇਸ਼ਾ ਸ਼ੁਰੂ ਤੋਂ ਹੀ ਲਾਉਂਦੇ ਆ ਤੇ ਹੁਣ ਵੀ ਉਹੀ ਲਾਉਂਦੇ ਆ। ਹੋਰ ਕੋਈ ਉਹਨਾਂ ਨੂੰ ਮਤਲਬ ਕਿ ਸ਼ੁਰੂ ਤੋਂ ਆਦਤ ਬਣੀ ਹੁੰਦੀ ਆ ਨਾ ਜਿੱਦਾਂ ਇੱਦਾਂ, ਉਹ ਸਿਖਾਉਂਦਾ ਹੀ ਨਹੀਂ ਹੋਰ ਕੋਈ ਤੇ ਨਾ ਹੀ ਉਹਨਾਂ ਨੂੰ ਚੰਗਾ ਲੱਗਦਾ ਹੋਰ ਕੋਈ। ਉਹ ਲਾਉਂਦੇ ਆ ਤੇ ਸ਼ਾਂਤੀ ਆਮਲਾ ਤੇਲ ਲਾਉਂਦੇ ਆ। ਤੇ ਵਾਲ ਜਿਹੜੇ ਹੁੰਦੇ ਆ ਇਹ ਕੁਦਰਤ ਦੀ ਦੇਣ ਹੁੰਦੀ ਆ। ਸ਼ਹਿਰਾਜ ਦੇ ਇਹਨਾਂ ਦੋਵਾਂ ਤੋਂ ਲੰਬੇ ਵਾਲ, ਕਿਉਂਕਿ ਉਹਦੇ ਬੱਝੇ ਰਹਿੰਦੇ ਆ ਨਾ ਤੇ ਜੂੜਾ ਰਹਿੰਦਾ ਵਾ ਸਿਰ, ਜ਼ਿਆਦਾਤਰ ਕਵਰ ਰਹਿੰਦਾ ਵਾ, ਉਹਦੇ ਸਭ ਤੋਂ ਜ਼ਿਆਦਾ ਲੰਬੇ ਹੋਣ ਡੇ ਆ। ਬਾਕੀ ਹੁਣ ਇਹ ਤੇਲ ਜਦੋਂ ਦਾ ਲਾਉਣ ਡਈ ਆ, ਇਹਨਾਂ ਨੇ ਇਹ ਆ ਵੀ ਜਿੱਦਾਂ ਨਵ ਦੇ ਵਾਲ ਜਿਹੜੇ ਕਿ ਨਹੀਂ ਉਹ ਕਾਫੀ ਰਫ ਰਫ ਜਿਹੇ ਸੀ, ਰੁੱਖੇ ਰੁੱਖੇ ਜਿਹੇ ਸੀ, ਬਰਾਊਨ ਵਾਲ ਸੀ। ਜਦੋਂ ਦਾ ਮੈਂ ਇਹ ਤੇਲ ਲਾਉਣ ਡੈ ਪਈ ਆ, ਉਹਦੇ ਨਾਲ ਉਹਦੇ ਵਾਲ ਥੋੜ੍ਹੇ ਸਿੱਧੇ ਜਿਹੇ ਹੋ ਗਏ ਆ, ਜਿੱਦਾਂ ਸਮੂਥ ਕੀਤੇ ਹੁੰਦੇ ਆ, ਐਵੇਂ ਕਰਕੇ ਕੁਛ ਸਿੱਧੇ ਹੋ ਗਏ ਆ। ਤੇ ਵਧੀਆ ਤੇਲ ਵਾ, ਬਾਕੀ ਤੁਸੀਂ ਵੀ ਟਰਾਈ ਕਰਿਓ। ਹੁਣ ਮੈਂ ਬਣਾਉਣ ਡਈ ਆ, ਫਿਰ ਬਣਾ ਕੇ ਦੱਸਦੀ ਆ ਸਾਰਾ।
ਕਿੰਨਾ ਕੁ ਟਾਈਮ ਇਹਨੂੰ ਏਦਾਂ ਰੱਖਣਾ ਵਾ?
ਬਸ ਇਹਨੂੰ ਹੁਣ ਸਮਾਨ ਵਿੱਚ ਪਾ ਤਾ ਏ ਸਾਰਾ ਜਿੰਨਾ ਵੀ ਸੀ, ਤੇ ਇਹ ਅੱਧਾ ਘੰਟਾ ਇਹਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਰਿੰਨ੍ਹਣਾ ਵਾ ਵੀ ਜਿਹੜੀਆਂ ਸਾਰੀਆਂ ਚੀਜ਼ਾਂ ਦਾ ਅਸਰ ਆ ਉਹ ਤੇਲ ਦੇ ਵਿੱਚ ਨਿਕਲ ਜੇ। ਤੇ ਚੰਗੀ ਤਰ੍ਹਾਂ ਰਿੱਝ ਰਿੱਝ ਕੇ ਆਹ ਪੱਤੇ ਜਿਹੜੇ ਆ ਨਾ, ਹਰੇ ਹਰੇ ਪੱਤੇ ਕਾਲੇ ਹੋ ਜਾਣੇ ਆ ਰਿੱਝ ਰਿੱਝ ਕੇ।
ਅੱਛਾ।
ਬਾਅਦ ਵਿੱਚ ਫਿਰ ਇਹਨੂੰ ਠੰਡਾ ਹੋਣ ਦੇਣਾ ਵਾ ਤੇ ਫਿਰ ਇਹਨੂੰ ਨਿਚੋੜ ਲੈਣਾ ਵਿੱਚੋਂ ਤੇਲ, ਬਾਕੀ ਆਹ ਵੇਸਟ ਹੋ ਜਾਣਾ ਸਮਾਨ।
ਇਹ ਨਿਚੋੜ ਕੇ ਬਾਹਰ ਕੱਢ ਦੇਣਾ?
ਹਾਂ, ਇਹਦਾ ਅਸਰ ਨਿਕਲ ਮੇਨ ਤੇਲ ਹੀ ਰਹਿਣਾ, ਜਿਹੜਾ ਤੇਲ ਜਿਹੜਾ ਵਾ ਇਹ ਇਕੱਲਾ ਰਹਿਣਾ ਮੇਨ।
ਮੇਨ ਜਿਹੜਾ ਤੇਲ ਹੀ ਰਹਿਣਾ ਵਿੱਚ।
ਤੇ ਇਹਨੂੰ ਰੱਖ ਦਿੰਨੇ ਆਂ ਅੱਧੇ ਘੰਟੇ ਵਾਸਤੇ, ਰਿੱਝਦਾ ਰਹੇਗਾ, ਥੋੜ੍ਹੀ ਥੋੜ੍ਹੀ ਗੈਸ ਚੱਲਣ ਡਈ ਆ। ਅੱਧੇ ਘੰਟੇ ਵਾਸਤੇ ਰਿੱਝ ਰਿੱਝ ਕੇ, ਰਿੱਝ ਰਿੱਝ ਕੇ ਫਿਰ ਆਵਾਂਗੇ ਤੇ ਫਿਰ ਤੇਲ ਬਣੇਗਾ।
ਚੱਲ, ਹੁਣ ਰੰਗ ਜਿਹੜਾ ਹੋ ਗਿਆ ਇਹਦਾ।
ਅੱਧਾ ਘੰਟਾ ਹੋ ਗਿਆ ਤੇਲ ਰਿੱਝਦੇ ਨੂੰ, ਤੇ ਵਿੱਚ ਜਿਹੜੇ ਪੱਤੇ ਪੁੱਤੇ ਸਾਰੇ ਕਾਲੇ ਹੋ ਗਏ, ਜਿਹੜਾ ਸਮਾਨ ਪਾਇਆ ਨਾ ਸਾਰੇ, ਮਤਲਬ ਕਿ ਚੰਗੀ ਤਰ੍ਹਾਂ ਰਚ ਗਿਆ ਵਾ।
ਜਿਹੜਾ ਹਰਾ ਰੰਗ ਸੀ ਸਾਰਾ ਉੱਡ ਗਿਆ।
ਤੇਲ ਦਾ ਵੀ ਰੰਗ ਬਦਲ ਗਿਆ, ਤੇਲ ਬਣ ਗਿਆ ਏ। ਬਾਕੀ ਇਹ ਆ ਇੱਕ ਗੱਲ ਹੋਰ ਕਹਿਣੀ ਸੀ, ਇਹ ਆ ਸਰ੍ਹੋਂ ਦਾ ਤੇਲ। ਇਹਦੇ ਵਿੱਚ ਗਿਰੀ ਦੇ ਤੇਲ 'ਚ ਵੀ ਬਣਾ ਲਈਦਾ, ਕੱਲੇ ਗਿਰੀ ਦੇ ਤੇਲ 'ਚ ਵੀ ਬਣਾ ਲਈਦਾ ਵਾ ਤੇ ਸਰ੍ਹੋਂ ਤੇ ਗਿਰੀ ਦਾ ਤੇਲ ਮਿਕਸ ਵੀ ਕਰ ਲਈਦਾ। ਤੇ ਉਹ ਵੀ ਆਪਣੇ ਗਿਰੀ ਦਾ ਤੇਲ ਜਿਹੜਾ ਉਹ ਆਪਣਾ ਫਾਇਦਾ ਦਿੰਦਾ ਏ। ਜਿਹੜਾ ਮੈਂ ਆਪਣੇ ਲਈ ਤੇਲ ਬਣਾਇਆ ਸੀ, ਉਹਦੇ 'ਚ ਮੈਂ ਗਿਰੀ ਦੇ ਪਾਇਆ ਸੀ। ਇਹ ਦੀਦੀ ਵਾਸਤੇ ਬਣਾਇਆ ਏ ਤੇ ਉਹਨਾਂ ਨੂੰ ਗਿਰੀ ਦਾ ਨਹੀਂ ਸੁਖਾਉਂਦਾ, ਇਸ ਕਰਕੇ ਉਹ ਆਂਹਦੇ ਸੀ ਮੈਨੂੰ ਕੱਲੇ ਸਰ੍ਹੋਂ ਦਾ ਤੇਲ ਠੀਕ ਆ, ਤੇ ਮੈਂ ਸਰ੍ਹੋਂ ਦੇ ਵਿੱਚ ਬਣਾਇਆ ਏ। ਤੇ ਬਾਕੀ ਹੁਣ ਇਹਨੂੰ, ਹੁਣ ਬਣ ਗਿਆ ਏ ਤੇਲ।
ਬੰਦ ਕਰਤਾ?
ਇਹਨੂੰ ਬੰਦ ਕਰਤਾ ਵਾ। ਹੁਣ ਜਦੋਂ ਠੰਡਾ ਹੋਏਗਾ, ਫਿਰ ਇਹਨੂੰ ਇਹਦੇ ਵਿੱਚੋਂ ਕੱਢ ਲੈਣਾ ਚੰਗੀ ਤਰ੍ਹਾਂ, ਕਿਸੇ ਦੇ ਵਿੱਚ ਪੁਣ ਲਾਂਗੇ ਚੀਜ਼ ਵਿੱਚ ਵੀ ਆਹ ਨੁੱਚੜ ਜਾਣਗੇ ਪੱਤੇ ਤੇ ਕੱਲਾ ਤੇਲ ਰਹਿ ਜਾਏਗਾ। ਫਿਰ ਜਦੋਂ ਸਾਰਾ ਤੇਲ ਵਿੱਚੋਂ ਕੱਢ ਲਾਂਗੇ, ਫਿਰ ਦੱਸਾਂਗੇ ਵੀ ਤੇਲ ਦਾ ਕਲਰ ਕੀ ਆਉਂਦਾ ਏ, ਹਨਾ।
ਚਲੋ ਬਸ ਆ ਇਹਨੂੰ ਰੱਖ ਦੇਣਾ ਕੜਾਹੀ ਨੂੰ।
ਇਹਨੂੰ ਹੁਣ ਰੱਖ ਦੇਣਾ, ਅੰਦਰ ਰੱਖ ਦਿੰਨੀ ਆਂ ਇੱਥੇ ਐਵੇਂ ਕਿਤੇ ਧੁੱਪ 'ਚ।
ਚਲੋ ਜੀ, ਸਮਾਪਤੀ ਹੋ ਗਈ।
ਹਾਂ, ਇਹਨੂੰ ਬਸ ਹੁਣ ਠੰਡਾ ਉਡੀਕਣਾ ਵੀ ਠੰਡਾ ਹੋ ਜਾਏਗਾ, ਫਿਰ ਇਹਨੂੰ ਪੱਤਿਆਂ ਨੂੰ ਵਿੱਚੋਂ ਕੱਢ ਲਾਂਗੇ। ਚਲੋ। ਹਾਂਜੀ, ਆਹ ਤੇਲ ਬਣ ਗਿਆ ਏ ਤੇ ਕੱਲ੍ਹ ਸ਼ਾਮੀਂ ਕੱਢਣਾ ਸੀ ਤੇ ਟਾਈਮ ਨਹੀਂ ਲੱਗਾ, ਕੱਲ੍ਹ ਵੀਡੀਓ ਬਣਾਉਣ ਚਲ ਗਏ। ਤੇ ਹੁਣ ਇਹ ਕੱਢਿਆ ਵਾ ਤੇਲ, ਥੋੜ੍ਹਾ ਜਿਹਾ ਕੋਸਾ ਕਰ ਲਿਆ ਵਾ ਕਿਉਂਕਿ ਪੱਤਿਆਂ ਵਿੱਚ ਜ਼ਿਆਦਾ ਰਚ ਗਿਆ ਸੀ। ਹੁਣ ਮੈਂ ਕਿਹਾ ਇਸੇ ਗੜਵੀ 'ਚ ਹੀ ਪਾ ਕੇ ਵੇਖਦੇ ਆਂ ਵੀ ਪਤਾ ਲੱਗੇ ਵੀ ਇਹ ਤੋਂ ਘਟਿਆ ਵਾ ਕਿ ਇਹ ਤੋਂ ਵਧਿਆ ਜਾਂ ਇੰਨਾ ਰਿਹਾ ਵਾ।
ਥੋੜ੍ਹਾ ਜਿਹਾ ਗਰਮ ਕੀਤਾ ਸੀ ਮੈਂ, ਸੌਖਾ ਜਿਹੜਾ ਤੇਲ ਪੱਤਿਆਂ ਦੇ ਵਿੱਚੋਂ ਨਿਕਲ ਜੇਗਾ।
ਥੋੜ੍ਹਾ ਘਟਿਆ ਵਾ।
ਥੋੜ੍ਹਾ ਜਿਹਾ ਘਟਿਆ ਕੁਛ ਆ ਪੱਤਿਆਂ 'ਚ ਜੇ ਹੈਗਾ ਵਾ, ਉਹ ਫਿਰ ਮੈਂ ਬਾਅਦ ਵਿੱਚ ਥੋੜ੍ਹਾ ਜਿਹਾ ਇਹਨੂੰ ਪਾ ਕੇ ਨਾ ਵੱਡੀ ਪੂਣੀ 'ਚ ਤੇ ਰੱਖ ਛੱਡਾਂਗੇ ਤੇ ਜਿਹੜਾ ਹੌਲੀ ਹੌਲੀ ਨਿਚੜ ਜੇਗਾ।
ਕਾਹਦੇ ਪੱਤੇ ਆ ਇਹ?
ਇਹ ਇਹਦੇ ਆ ਕੜ੍ਹੀ ਪੱਤੇ ਦੇ।
ਕੜ੍ਹੀ ਪੱਤੇ ਦੇ।
ਤੇ ਇਵੇਂ ਦਾ ਤੇਲ ਬਣਿਆ।
ਬਸ ਆਹ ਤੇਲ ਰੱਖ ਲੈਣਾ ਵਾ ਕੱਢ ਕੇ।
ਆਹ ਤੇਲ ਰੱਖ ਲੈਣਾ ਤੇ ਆਹ ਜਿਹੜਾ ਤੇਲ ਆ ਇਦਾਂ ਦਾ ਬਣਿਆ ਵਾ। ਇਹਦੇ ਵਿੱਚ ਇੱਕ ਵਾਰੀ ਫੇਰ ਦੱਸ ਦਿੰਨੇ ਆ ਵੀ ਕੀ ਕੀ ਪਿਆ ਵਾ। ਸਰੋਂ ਦਾ ਤੇਲ ਲੈ ਕੇ ਉਹਦੇ ਵਿੱਚ ਕੜ੍ਹੀ ਪੱਤਾ ਪਾਇਆ ਵਾ ਤੇ ਵਿੱਚ ਲਸਣ, ਪਿਆਜ਼ ਤੇ ਅਦਰਕ ਵੀ ਪਾ ਸਕਦੇ ਆ ਜੇ ਹੋਵੇ ਕੋਲ ਤੇ। ਬਾਕੀ ਕਲੌਂਜੀ ਪਾਈ ਆ ਤੇ ਕਾਲੀ ਮਿਰਚ ਵੀ ਪਾ ਸਕਦੇ ਆ, ਉਹ ਮੇਰੇ ਕੋਲ ਇਸ ਟਾਈਮ ਹੈ ਨਹੀਂ ਸੀ, ਚਾਰ ਕੁ ਦਾਣੇ ਉਹ ਵੀ ਪਾ ਸਕਦੇ ਆ। ਕਲੌਂਜੀ, ਮੇਥੇ ਤੇ ਹੋਰ ਲੌਂਗ ਥੋੜ੍ਹੇ ਜਿਹੇ ਪਾਏ ਆ ਮੈਂ। ਇਹ ਸਾਰੀਆਂ ਚੀਜ਼ਾਂ ਅੱਧੇ ਕੁ ਘੰਟੇ ਵਾਸਤੇ ਕਾੜ੍ਹ ਕੇ ਤੇ ਇਹ ਤੇਲ ਤਿਆਰ ਕੀਤਾ ਵਾ। ਬਾਕੀ ਜੇ ਕਿਸੇ ਨੂੰ ਕਿਸੇ ਵੀ ਚੀਜ਼ ਤੋਂ ਅਲਰਜੀ ਆ ਤੇ ਉਹ ਤੇਲ ਨਹੀਂ ਪਾ ਸਕਦੇ। ਜੇ ਕਿਸੇ ਨੂੰ ਗਿਰੀ ਦਾ ਤੇਲ ਸੁਖਾਉਂਦਾ ਵਾ ਤੇ ਉਹ ਵੀ ਵਿੱਚ ਪਾ ਸਕਦੇ ਆ। ਮੈਂ ਪਹਿਲਾਂ ਤੇਲ ਬਣਾਇਆ ਸੀ ਉਹ ਗਿਰੀ ਦਾ ਪਾ ਕੇ, ਆਹ ਸਿਸਟਰ ਨੂੰ ਦੇਣਾ ਸੀ, ਉਹਨਾਂ ਨੂੰ ਗਿਰੀ ਦਾ ਨਹੀਂ ਸੁਖਾਉਂਦਾ, ਇਸ ਕਰਕੇ ਇਕੱਲਾ ਸਰੋਂ ਦਾ ਬਣਾਇਆ। ਤੇ ਹੋਰ
ਹਾਂ, ਪਹਿਲਾਂ ਦੇਖ ਲਿਓ ਆਪਾਂ ਆਪਣੇ ਹਿਸਾਬ ਨਾਲ ਤੇ ਕਈਆਂ ਨੂੰ ਹਨਾ ਪਿਆਜ਼ ਤੋਂ ਅਲਰਜੀ ਹੁੰਦੀ ਆ, ਕਈਆਂ ਨੂੰ ਲਸਣ ਤੋਂ ਹੁੰਦੀ ਆ, ਤੇ ਉਹ ਪਹਿਲਾਂ ਦੇਖ ਲਿਓ ਆਪਣਾ ਹਿਸਾਬ ਕਿਤਾਬ ਲਾ ਕੇ।
ਹਾਂ, ਜਿਹਨੂੰ ਜਿਹੜੀ ਚੀਜ਼ ਤੋਂ ਅਲਰਜੀ ਉਹ ਚੀਜ਼ ਨਾ ਪਾਏ। ਤੇ ਬਾਕੀ ਤੇਲ ਇਹ ਬਹੁਤ ਵਧੀਆ ਵਾ, ਵੈਸੇ ਅਸੀਂ ਵਰਤਿਆ ਵਾ ਨਾ, ਆਪ ਮੈਂ ਖੁਦ ਵਰਤਦੀ ਆ ਤੇ ਮੈਂ ਤਾਂ ਇਹ ਦੱਸਣ ਲੱਗੀ ਆ ਬਣਾ ਕੇ ਵੀ ਚਲੋ ਜੇ ਕਿਸੇ ਦੇ ਕੰਮ ਆ ਸਕਦਾ ਏ। ਤੇ ਨਹਾਉਣ ਤੋਂ ਪਹਿਲਾਂ ਜਿੱਦਾਂ 2 ਘੰਟੇ ਪਹਿਲਾਂ ਲਾ ਲਓ, ਜੇ ਕਿਸੇ ਨੂੰ ਲਾ ਸਕਦਾ, ਰਾਤ ਨੂੰ ਸੌਣ ਲੱਗਾ ਲਾ ਲਓ, ਸਵੇਰ ਨੂੰ ਸਿਰ ਧੋ ਲਓ।
ਬਾਕੀ ਇਹਦਾ ਅਸਰ ਦਿਖਦਾ ਵਾ ਸਾਨੂੰ, ਇਹ ਵਧੀਆ ਲੱਗਾ, ਸਾਡੇ ਤੇ ਮਤਲਬ ਵਧੀਆ ਅਸਰ ਕੀਤਾ। ਜਿਨ੍ਹਾਂ ਜਿਨ੍ਹਾਂ ਨੂੰ ਦੱਸਿਆ ਉਹਨਾਂ ਤੇ ਵਧੀਆ ਅਸਰ ਹੋਇਆ, ਪਰ ਬਾਕੀ ਹਰੇਕ ਦੇ ਸਰੀਰ ਦਾ ਆਪਣਾ ਹਿਸਾਬ ਹੁੰਦਾ ਵਾ ਹਨਾ। ਤੇ ਉਹ ਆਪਣਾ ਬਾਰ-ਬਾਰ ਮੈਂ ਉਹ ਗੱਲ ਰਿਪੀਟ ਕਰਦਾ ਵੀ ਨੁਕਸਾਨ ਨਾ ਕੋਈ ਕਰਵਾ ਲਿਓ, ਕਈਆਂ ਦੇ ਹੋ ਸਕਦਾ ਵਾਲ ਝੜਨ ਨਾ ਲੱਗ ਪੈਣ, ਉਹ ਸੋਚ ਸਮਝ ਕੇ ਪਹਿਲਾਂ ਥੋੜ੍ਹਾ ਜਿਹਾ ਬਣਾ ਕੇ ਟਰਾਈ ਕਰਕੇ ਦੇਖ ਲਿਓ ਤੇ ਜੇ ਤੁਹਾਨੂੰ ਫਰਕ ਲੱਗੇਗਾ ਤਾਂ ਫੇਰ ਹੀ ਇਹਨੂੰ ਪ੍ਰੋਪਰ ਯੂਜ਼ ਕਰਿਓ, ਨਹੀਂ ਤਾਂ ਛੱਡ ਦਿਓ ਹਨਾ।
ਹਾਂਜੀ, ਆਹੋ, ਜ਼ਰੂਰੀ ਨਹੀਂ ਕੋਈ, ਇਹ ਤੇ ਅਸੀਂ ਆਪਣਾ ਤਰੀਕਾ ਅਜ਼ਮਾਇਆ ਹੋਇਆ ਸੀ, ਤਾਂ ਕਰਕੇ ਤੁਹਾਡੇ ਨਾਲ ਸ਼ੇਅਰ ਕੀਤਾ ਵਾ ਵੀ ਚਲੋ ਤੁਹਾਡੇ ਵੀ ਕੰਮ ਆ ਜਾਊਗਾ। ਬਾਕੀ ਜੇ ਕਿਸੇ ਨੂੰ ਸੁਖਾਉਂਦਾ ਲਾਇਓ, ਜੇ ਕਿਸੇ ਨੂੰ ਨਹੀਂ ਸੁਖਾਉਂਦਾ ਤਾਂ ਨਾ ਲਾਇਓ, ਕੋਈ ਗੱਲ ਨਹੀਂ।
ਚਲੋ ਬਸ।
ਹਾਂਜੀ, ਬਸ ਇਹ ਆਪਣੇ ਬੱਚਿਆਂ ਦੇ ਵਾਲਾਂ ਦੀ ਦੱਸੀ ਸੀ ਰੂਟੀਨ ਵੀ ਕੀ ਕਰਦੇ ਆ। ਬੱਚਿਆਂ ਦੇ ਵਾਲਾਂ ਦੀ ਰੂਟੀਨ ਬਸ ਫੇਰ ਪਹਿਲਾਂ ਵਾਂਗੂ ਸਿੰਪਲ ਹੀ ਆ ਵੀ ਕਲੀਨਿਕ ਪਲੱਸ ਸ਼ੈਂਪੂ ਤੇ ਸ਼ਾਂਤੀ ਆਮਲਾ ਤੇਲ, ਇਹੋ ਹੀ ਸਦਾਬਹਾਰ ਆ ਬਚਪਨ ਤੋਂ ਲੈ ਕੇ ਤੇ ਹੁਣ ਤੱਕ ਇਹੋ ਵਰਤਦੇ ਆ ਸਾਰੇ ਜਾਣੇ ਅਸੀਂ। ਤੇ ਬਸ ਇਹੋ ਹੀ ਆ ਬਾਕੀ।
ਤੇ ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।